ਫਗਵਾੜਾ ਵਿਖੇ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਚਾਰ ਲੋਕਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਰਾਵਲਪਿੰਡੀ ਵਿਖੇ ਇਨੋਵਾ ਕਾਰ ਅਤੇ ਤੂੜੀ ਨਾਲ ਭਰੀ ਟਰੈਕਟਰ ਟਰੈਲੀ ਦਰਮਿਆਨ ਹੋਇਆ ਹੈ। ਇਸ ਹਾਦਸੇ ਵਿੱਚ ਜਿੱਥੇ ਇਨੋਵਾ ਕਾਰ ਅਤੇ ਟਰੈਕਟਰ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ, ਉੱਥੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਅਮਨਦੀਪ ਸਿੰਘ ਵਾਸੀ ਫਲਪੋਤਾ ਨੇ ਦੱਸਿਆ ਕਿ ਰਾਤ ਕਰੀਬ ਦੋ ਵਜੇ ਉਹ ਟਰੈਕਟਰ ਟਰੈਲੀ ਵਿੱਚ ਤੂੜੀ ਲੈ ਕੇ ਜਾ ਰਿਹਾ ਸੀ ਤਾਂ ਰਾਵਲਪਿੰਡੀ ਦੇ ਨਜ਼ਦੀਕ ਸਾਹਮਣੇ ਤੋਂ ਆ ਰਹੀ ਇਨੋਵਾ ਕਾਰ ਨੇ ਉਸ ਦੀ ਟਰੈਕਟਰ ਟਰੈਲੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਨ੍ਹਾਂ ਸਮੇਤ ਇਨੋਵਾ ਵਿੱਚ ਸਵਾਰ ਚਾਰ ਵਿਅਕਤੀ ਜ਼ਖਮੀ ਹੋ ਗਏ। ਉਨ੍ਹਾਂ ਦੋਸ਼ ਲਗਾਇਆ ਕਿ ਇਨੋਵਾ ਸਵਾਰ ਸ਼ਰਾਬ ਦੇ ਨਸ਼ੇ ਵਿੱਚ ਸਨ। ਉਧਰ ਜ਼ਖਮੀ ਵਿਅਕਤੀ ਦੀ ਪਤਨੀ ਨੇ ਦੱਸਿਆ ਕਿ ਹਾਦਸੇ ਵਿੱਚ ਇਨੋਵਾ ਚਾਲਕ ਵੀ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਆਏ ਸਨ, ਪਰ ਹੁਣ ਪਤਾ ਨਹੀਂ ਉਹ ਕਿੱਥੇ ਹਨ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ। ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ।
ਠੀਕ।
ਤੁਸੀਂ?
ਤੁਹਾਡੇ ਨਾਲ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਜਿਹੜਾ ਗੱਡੀ ਵਾਲਾ ਸੀਗਾ ਉਹ ਕੋਈ ਮਤਲਬ ਕਿ ਕਿੱਦਾਂ ਮਤਲਬ ਕਿ ਉਹ?
ਉਹ ਦੂਆ ਸੀਗਾ, ਉਹ ਦੂਆ ਆਪਣੇ ਨਾਬਾਲਗ ਹੀ ਸੀਗਾ, ਗੱਡੀ ਦਾ ਨਾ ਉਹਦੇ ਕੋਲ ਲਾਇਸੈਂਸ ਸੀਗਾ।
ਹਾਂਜੀ।
ਮੁੰਡਾ ਜਿਹਾ ਸੀਗਾ ਥੋੜ੍ਹੀ ਉਮਰ ਦਾ, ਅਤੇ ਡਰਿੰਕ ਉਹਨੇ ਕੀਤੀ ਹੋਈ ਸੀਗੀ, ਵਿੱਚ ਗੱਡੀ ਦੇ ਵੀ ਡਰਿੰਕ ਉਹਨਾਂ ਦੇ ਪਈਆਂ ਗਲਾਸੀਆਂ।
ਅੱਛਾ ਜੀ। ਅਤੇ ਉਹ ਕਿੰਨੇ ਬੰਦੇ ਸੀਗੇ ਜੀ?
ਤਿੰਨ ਜਾਣੇ ਸੀ ਜੀ।
ਤਿੰਨ ਜਣੇ।
ਹਾਂਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਸਰ, ਮੇਰੇ ਹਸਬੈਂਡ ਦੇ ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹੋਸਪਿਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।